ਵਾਸਨਾ ਦੇ ਭੁੱਖੇ ਦਰਿੰਦਿਆਂ ਵੱਲੋਂ ਇੱਕ ਮਾਸੂਮ ਬੱਚੀ ਨੂੰ ਆਪਣੀ ਦਰਿੰਦਗੀ ਦਾ ਸ਼ਿਕਾਰ ਬਣਾਇਆ ਗਿਆ ਹੈ। ਇਹ ਮਾਮਲਾ ਕੁਰਾਲੀ ਨਜ਼ਦੀਕ ਪੈਂਦੇ ਸਿੰਘ ਭਗਵੰਤਪੁਰਾ ਥਾਣੇ ਅਧੀਨ ਪੈਂਦੇ ਪਿੰਡ ਚਟੋਲੀ ਦਾ। ਇੱਕ ਫੈਕਟਰੀ ਦੇ ਨਜ਼ਦੀਕ ਇੱਕ 7 ਸਾਲ ਦੀ ਬੱਚੀ ਲੋਕਾਂ ਨੇ ਖੇਤਾਂ ਵਿੱਚ ਪਈ ਦੇਖੀ, ਜੋ ਕਿ ਖੂਨ ਨਾਲ ਪੂਰੀ ਤਰ੍ਹਾਂ ਲੱਥਪੱਥ ਸੀ। ਇਹਦੀ ਸੂਚਨਾ ਲੋਕਾਂ ਨੇ ਰੌਲਾ ਪਾ ਤੇ ਪੁਲਿਸ ਨੂੰ ਸੂਚਨਾ ਦਿੱਤੀ ਕਿ ਪੁਲਿਸ ਮੌਕੇ ਤੇ ਪੁੱਜ ਗਈ। ਬੱਚੀ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। ਬੱਚੀ ਜੋ ਕਿ ਉਮਰ 7 ਸਾਲ ਦੱਸੀ ਜਾ ਰਹੀ ਹੈ, ਪ੍ਰਵਾਸੀ ਲੱਗ ਰਹੇ ਨੇ। ਮੌਕੇ ਤੇ SHO Singh Bhagwantpura Yogesh Kumar, DSP Navjot Kaur Sohi ਤੇ ਹੋਰ ਅਧਿਕਾਰੀ ਮੌਕੇ ਤੇ ਪੁੱਜ ਗਏ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਬੱਚੀ ਦੀ ਹਾਲਤ ਕਾਫੀ ਖਰਾਬ ਹੋਣ ਕਾਰਨ ਪਹਿਲਾਂ ਰੋਪੜ ਭੇਜਿਆ ਗਿਆ, ਉਸ ਤੋਂ ਬਾਅਦ ਉਸ ਨੂੰ ਪੀਆਈ ਰੈਫਰ ਕਰ ਦਿੱਤਾ ਗਿਆ। ਪੁਲਿਸ ਵੱਲੋਂ ਇਸ ਸੰਬੰਧੀ ਕੇਸ ਦਰਜ ਕਰਕੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਸਾਰਾ ਮਾਮਲਾ, ਕੀ ਕਹਿ ਰਹੇ ਨੇ ਅਧਿਕਾਰੀ।
ਇਹ ਜੀ ਸਵੇਰੇ ਮੇਰੇ ਕੋਲ 10:15 ਵਜੇ ਮਦਰ, ਫਾਦਰ ਤੇ ਬੱਚਾ ਛੋਟਾ ਜਿਹਾ ਚੱਕੇ ਨਾਲ ਲੈ ਕੇ ਆਏ ਗੋਦੀ 'ਚ, ਨਾਲ ਇੱਕ ਪੁਲਿਸ ਮੁਲਾਜ਼ਮ ਸੀ ਨਾਲ ਫੀਮੇਲ। ਤੇ ਹਿਸਟਰੀ ਇਹ ਦਿੱਤੀ ਇਹਨਾਂ ਨੇ ਕਿ ਵੀ ਬੱਚਾ ਕੱਲ੍ਹ ਸ਼ਾਮ ਨੂੰ 7:30 ਵਜੇ ਇਹਨਾਂ ਦੇ ਘਰ ਦੇ ਨੇੜੇ ਉੱਥੋਂ ਗਾਇਬ ਚੱਕਿਆ ਗਿਆ ਸੀਗਾ ਤੇ ਅੱਜ ਸਵੇਰੇ ਮਤਲਬ 8:30 ਵਜੇ ਕਿਤੇ ਖੇਤਾਂ 'ਚ ਮਿਲਿਆ। ਤੇ ਬੱਚੇ ਦਾ ਹਾਲਤ ਖਰਾਬ ਸੀ, ਮੂੰਹ ਸੁੱਜਿਆ ਹੋਇਆ ਸੀ। ਮੈਂ ਐਗਜ਼ਾਮਿਨ ਕੀਤਾ ਐਂਡ ਬਲੀਡਿੰਗ ਹੋ ਰੱਖੀ ਸੀ ਪਰ ਐਂਡ ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਨੇ ਇਹੀ ਕਿਹਾ ਮੈਨੂੰ ਆ ਕਿ ਗਲਤ ਕੰਮ ਹੋਇਆ ਬੱਚੇ ਨਾਲ। ਫਿਰ ਅਸੀਂ ਆਪਣੀ ਕਾਰਵਾਈ ਕੀਤੀ, ਅਸੀਂ ਟ੍ਰੀਟਮੈਂਟ ਸ਼ੁਰੂ ਕੀਤਾ ਇਨੀਸ਼ੀਅਲ ਜਿੰਨਾ ਕਰ ਸਕਦੇ ਸੀ, ਫਾਈਲ ਬਣਾਈ, ਐਡਮਿਟ ਕੀਤਾ। ਫਿਰ ਅਸੀਂ ਕਾਲਸ ਕਰਕੇ ਸਾਰੇ ਡਾਕਟਰਸ ਜਿਹੜੇ ਸੀਗੇ ਬੁਲਾ ਕੇ ਅਸੀਂ।
ਸਰ, ਕਿੰਨੇ ਕੁ ਬਰੂਜ਼ਿਸ ਸੀਗੇ ਬੋਡੀ ਦੇ ਉੱਤੇ?
ਫੇਸ਼ੀਅਲ ਸਵੈਲਿੰਗ ਬਹੁਤ ਜ਼ਿਆਦਾ ਹੈ ਉਹਦੇ। ਬਾਕੀ ਤਾਂ ਐਗਜ਼ਾਮੀਨੇਸ਼ਨ ਜਿਹੜੇ ਦੱਸੇ ਮੈਂ ਦੇਖਿਆ ਸੀ ਕਿ ਵੀ ਐਨਲ ਰੈਕਟਮ ਟੀਅਰ ਸੀਗਾ, ਉਹ ਹੈ, ਉਹਦੇ ਲਈ ਕਾਲਸ ਪਾਤੀਆਂ ਸੀਗੀਆਂ ਤੇ ਬਲੀਡਿੰਗ ਜਿਹੜੀ ਹੋਈ ਸੀ ਉਹਦੇ ਲਈ ਟੀਕਾ ਲਵਾਤਾ ਸੀਗਾ ਤਾਂ ਕਿ ਹੋਰ ਫਰਦਰ ਬਲੀਡਿੰਗ ਨਾ ਹੋਵੇ।
ਕੋਈ ਇੱਦਾਂ ਵੀ ਲੱਗਦਾ ਕਿ ਗਲਾ ਘੁੱਟਣ ਦੀ ਜਾਂ ਮਾਰਨ ਦੀ ਕੋਸ਼ਿਸ਼?
ਨਹੀਂ, ਉਹ ਨਹੀਂ ਸੀ। ਪਿੱਠ ਤੇ ਮੈਂ ਸਾਰਾ ਚੈੱਕ ਕੀਤਾ, ਕੋਈ ਬਾਈਟ ਦੇ ਨਿਸ਼ਾਨ ਕੁਝ ਵੀ ਨਹੀਂ ਸੀ।
ਨਹੀਂ, ਜਿਹੜੇ ਚਿਹਰੇ ਪਰ ਨਿਸ਼ਾਨ ਤੇ ਉਹਦੇ ਨਾਲ ਕਿਆ?
ਉਹ ਫੇਸ਼ੀਅਲ ਸਵੈਲਿੰਗ ਹੈ ਨਾ ਸਾਰੀ, ਮਾਰਿਆ ਮਤਲਬ ਮੂੰਹ ਤੇ ਮਾਰਿਆ ਗਿਆ ਉਹਦੇ।
ਤੇ ਸਰ,
ਹੁਣ ਇਹ ਨਹੀਂ ਪਤਾ ਕੀ ਮਾਰਿਆ ਗਿਆ, ਇਹ ਨਹੀਂ ਪਤਾ ਸਾਨੂੰ।
ਸਟੇਟਸ ਕੀ ਹੈ ਹੁਣ ਬੱਚੇ ਦਾ?
ਬੱਚਾ ਉਹਦਾ ਸਟੇਬਲ ਸੀ। ਵਾਈਟਲ ਸਟੇਬਲ ਹੈ ਉਹਦੇ। ਬਟ ਹੁਣ ਅੰਦਰ ਇੰਜਰੀ ਕਿੰਨੀ ਹੋਈ ਹੈ ਉਹ ਤਾਂ ਹੁਣ ਐਗਜ਼ਾਮਿਨ ਕਰਕੇ ਸਾਡੇ ਡਾਕਟਰਸ ਸਾਰੀ ਟੀਮ ਆਈ ਸੀ ਤੇ ਫਰਦਰ ਅਸੀਂ ਇਵੈਲੂਏਟ ਕਰਨ ਲਈ ਅੱਗੇ ਫਰਦਰ ਪੀਜੀ ਰੈਫਰ ਕੀਤਾ।
ਸਰ, ਤੁਹਾਡਾ ਨਾਮ ਜੀ?
Doctor SS Bedi.
ਇਹ ਕਿੰਨੇ ਬੰਦਿਆਂ ਦੀ ਟੀਮ ਬੈਠੀ ਸੀ?
ਟੋਟਲ ਕਾਲ ਜਿਹੜੀ ਹੋਈ ਹੈ ਜੀ, ਪੰਜ ਸਾਰੇ ਡਾਕਟਰਸ ਹੈ ਸਾਰੇ ਚ, gynae, surgery, eye, ENT doctor, dental ਸਾਰੇ ਬੁਲਾਏ, ਕਿਉਂਕਿ ਮੇਨ ਫੇਸ਼ੀਅਲ ਟਰਾਮਾ ਬਹੁਤ ਜ਼ਿਆਦਾ ਸੀ ਬੱਚੇ ਦੇ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਬੱਚਾ ਮਿਸਿੰਗ ਹੈ ਤੇ ਉਸ ਤੋਂ ਬਾਅਦ ਜਦੋਂ ਟੀਮ ਨੂੰ ਪਤਾ ਲੱਗਿਆ ਕਿ ਕਿਸੇ ਰਾਹਗੀਰ ਨੇ ਬੱਚੇ ਨੂੰ ਆਇਡੈਂਟੀਫਾਈ ਕੀਤਾ ਸੀਗਾ ਤੇ ਉਹਨੂੰ ਇਮੀਡੀਏਟਲੀ ਅਸੀਂ ਫॉर ਮੈਡੀਕਲ ਏਡ ਹਸਪੀਟਲ shift ਕੀਤਾ ਤੇ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਬਾਕੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਦੋ ਤਿੰਨ ਟੀਮਾਂ 'ਚ ਡਿਵਾਈਡ ਕਰਕੇ ਆਲ ਕਾਈਂਡ ਆਫ ਟੈਕਨੀਕਲ ਜਿੰਨਾ ਵੀ ਇਸ ਦਾ ਡਾਟਾ ਹੈ ਤੇ from the medical technical point of view we are looking from all the aspects ਇਸ ਚੀਜ਼ ਨੂੰ। ਹਾਂਜੀ।
ਕਿੰਨੀ ਕੁ ਏਜ ਸੀ ਬੱਚੀ ਦੀ ਤੇ ਹਾਲਤ ਹੁਣ ਕਿਹੋ ਜਿਹੀ ਹੈ?
She stabilise ਔਰ she is 7 year old.
ਜੀ।
ਮਾਈਨਰ ਹੈ ਬੱਚਾ, ਹਾਂਜੀ।
ਹਾਲਤ ਠੀਕ ਹੈ ਜਾਂ ਕ੍ਰਿਟੀਕਲ ਹੈ?
ਹਾਂਜੀ। ਹਾਂਜੀ, ਠੀਕ ਹੈ, ਠੀਕ ਹੈ।